ਮੈਂ ਹਰ ਬੰਦੇ ਨੂੰ ਕਹਾਂਗਾ ਵੀ ਕਿੰਨਾ ਵੀ ਹੋਵੇਗੇ ਉਹਨੇ ਉਹਨਾਂ ਦਾ ਦਾਨ ਕਰੇ ਬੰਦਾ ਐ ਇਹੀ ਬਜ਼ਾਦਮਾਂ ਦੇ ਨਾਲ ਜਾਣਾ ਨੇ ਹੋਰ ਕੋਈ ਕੁਝ ਨਹੀਂ ਜਾਣਾ ਇੱਥੇ ਰਹਿ ਜਾਣਾ ਸਭ ਇੱਥੇ ਨਿਆਣੇ ਫਿਰਦੇ ਹੁੰਦੇ ਨੇ ਅੰਗੇ ਬਰੈਂਕਲ ਦੀ ਸਮੋਸੇ ਘਰ ਨੇ ਰੋਟੀ ਚਾਲੀ ਨਿਆਣੇ ਹੁੰਦੇ ਨੇ ਖਾ ਜਾਂਦੇ ਨੇ 40 50 60 ਵੀ ਹੋ ਜਾਂਦੇ ਨੇ 70 ਵੀ ਹੋ ਜਾਂਦੇ ਨੇ ਮੈਂ ਕਹਿੰਦਾ ਬਜ਼ਾਦਮਾਂ ਦੇ ਰਿਹਾ ਆਪਾਂ ਨੂੰ ਆਪਾਂ ਕੋਈ ਹੋਣੀ ਜੇ ਇਹਨੂੰ ਰੱਖੀ ਜਾਵਾਂਗੇ ਬਜ਼ਾਦਮਾਂ ਨੇ ਇਹੀ ਨਾਲ ਵੇਚਣਾ ਇੱਥੇ ਨਹੀਂ ਸਾਰਾ ਕੋਈ ਪੰਜਾਬ ਬੰਦਾ ਕੱਲੀ ਆਇਆ ਕੱਲੀ ਹੱਤ ਚਲੇ ਜਾਣਾ ਮੈਂ ਵੀ ਬਸ ਆਰਤੀਆਂ ਤੋਂ ਸਿਰਫ ਸੌਦੇ ਦੇ ਪੈਸੇ ਲੈਣਾ ਜੀ ਸੇਵਾ ਮੇਰੀ ਉਹ ਆ ਜੀ ਪਤਾ ਨਹੀਂ ਕਿੰਨੀ ਦੇ ਬੱਚੇ 25 30 ਹੋ ਜਾਂਦੇ ਆ ਜੀ 40 ਵੀ ਹੋ ਜਾਂਦੇ ਆ ਜੀ ਫਰੀ ਵੀ ਖਵਾ ਦਿੰਨਾ ਜੀ ਇਹ ਸੇਵਾ ਮहाराਜ ਨੂੰ 2-3 ਸਾਲ ਹੋ ਗਏ ਜਿੱਦਨ ਦਾ ਬਰਿੰਦਾ ਬਣ ਜਾਣਾ ਸ਼ੁਰੂ ਕੀਤਾ ਜੀ ਉਦੋਂ ਤੋਂ ਸੇਵਾ ਕਰੂ ਆ ਜੀ ਮੁਸਲਮਾਨ ਅਤੇ ਹਿੰਦੂ ਭਾਈਚਾਰਾ ਸਾਡੇ ਦੇਸ਼ ਦੀ ਸੱਭਿਆਚਾਰਕ ਦਰੋਹਰ ਦਾ ਇੱਕ ਅਹਿਮ ਹਿੱਸਾ ਪੰਜਾਬ ਵਿੱਚ ਭਪਿੰਨ ਧਰਮਾਂ ਦੇ ਲੋਕ ਨੇ ਸਦਾ ਹੀ ਸੱਭਿਆਚਾਰਿਆ ਤੇ ਪਿਆਰ ਨਾਲ ਰਹਿਣਾ ਸਿੱਖਿਆ ਪੰਜਾਬ ਚ ਵਕ ਵਕ ਧਰਮਾਂ ਦੇ ਲੋਕਾਂ ਨੇ ਸਦਾ ਹੀ ਭਾਈਚਾਰੇ ਤੇ ਪਿਆਰ ਨਾਲ ਰਹਿਣਾ ਸਿੱਖਿਆ ਇਸੇ ਤਰ੍ਹਾਂ ਦੀ ਮਿਸਾਲ ਸਮਰਾਲਾ ਦੀ ਸਬਜ਼ੀ ਮੰਡੀ ਚ ਦੇਖਣ ਨੂੰ ਮਿਲੇ ਸਬਜ਼ੀ ਮੰਡੀ ਦੇ ਮੁਸਲਿਮ ਆੜਤੀਏ ਜੋ ਕਿ ਸਬਜ਼ੀ ਵੇਚਣ ਦਾ ਕੰਮ ਕਰਦੇ ਨੇ ਅਤੇ ਹਿੰਦੂ ਵੀਰ ਸਮੋਸਿਆਂ ਛੋਲਿਆਂ ਦੀ ਰੇੜੀ ਲਗਾਉਂਦੇ ਉਹਨਾਂ ਵੱਲੋਂ ਸਵੇਰੇ ਮੰਡੀ ਚ ਆਏ ਗਰੀਬ ਚਾਲੀ ਤੋਂ ਪੰਜਾਬ ਬੱਚੇ ਅਤੇ ਬਜ਼ੁਰਗ ਔਰਤਾਂ ਨੂੰ ਖਾਣਾ ਖੁਲਾਇਆ ਜਾਂਦਾ ਹੈ ਇਹ ਬੱਚੇ ਸਮਰਾਲਾ ਦੇ ਆਸ-ਪਾਸ ਦੇ ਇਲਾਕੇ ਤੋਂ ਸਵੇਰੇ ਤੜਕਸਰ ਭੁੱਖੇ ਹੀ ਬੰਡੀ ਚ ਛੋਟਾ ਮੋਟਾ ਕੰਮ ਕਰਨ ਲਈ ਸਿੱਟੀ ਹੋਈ ਖਰਾਬ ਸਬਜ਼ੀ ਇਕੱਠੀ ਕਰਨ ਲਈ ਆਉਂਦੇ ਨੇ ਇਨਾ ਗਰੀਬ ਬੱਚੇ ਨੂੰ ਮੁਸਲਮਨ ਆੜਤੀ ਅਤੇ Hindu ਵੀਰ ਵੱਲੋਂ ਬਿਲਕੁਲ ਸਾਫ਼ ਖਾਣਾ ਖਵਾਇਆ ਜਾਂਦਾ ਐਥੇ ਜ਼ਿਕਰਯੋਗ ਗੱਲ ਇਹ ਹੈ ਕਿ ਜਿਸ ਰੇਡੀਓ ਤੇ ਜਾ ਕੇ ਇਹ ਬੱਚੇ ਅਤੇ ਬਜ਼ੁਰਗ ਫ੍ਰੀ ਖਾਣਾ ਖਾਂਦੇ ਨੇ ਇਹ ਸਿਲਸਿਲਾ ਪਿਛਲੇ 2-3 ਸਾਲ ਤੋਂ ਲਗਾਤਾਰ ਜਾਰੀ ਹੈ ਅਤੇ ਅੱਗੇ ਇਸੇ ਤਰ੍ਹਾਂ ਸੇਵਾ ਚਲਦੀ ਰਹੇਗੀ ਉੱਥੇ ਹੀ ਰੇੜੀ ਵਾਲੇ ਹਿੰਦੂ ਵੀਰ ਦਾ ਕਹਿਣਾ ਕਿ ਕਿ ਜਿੱਥੇ ਮੈਂ ਪਲੇਟ ਬਾਜ਼ਾਰ ਦੇ ਵਿੱਚ 20 ਰੁਪਏ ਦੀ ਵੇਚਦਾ ਹਾਂ ਉੱਥੇ ਇਨਾ ਗਰੀਬ ਬੱਚਣ ਲਈ ਇਸ ਪਲੇਟ ਦੇ ਮੈਂ ਆਰਥੀ ਤੋਂ ਸਿਰਫ 10 ਰੁਪਏ ਲੈਂਦਾ ਹਾਂ ਜਦੋਂ ਰੇੜੀ ਵਾਲੇ ਤੋਂ ਇਸ ਦਾ ਕਾਰਨ ਪੁੱਛਿਆ ਤਾਂ ਉਹਨਾਂ ਆਖਿਆ ਕਿ ਮੈਂ ਵੀ 10 ਰੁਪਏ ਦੀ ਪਲੇਟ ਦੇ ਕੇ ਸੇਵਾ ਕਰਨੀ ਚਾਹੁੰਦਾ ਕਈ ਵਾਰ ਤਾਂ ਮੈਂ ਫ੍ਰੀ ਦੀ ਖਾਣ ਦੀ ਪਲੇਟ ਵੀ ਦੇ ਦਿੰਦਾ ਹਾਂ ਜੋ ਕਿ ਇੱਕ ਵੱਖਰੀ ਹੀ ਭਾਈਚਾਰਕ ਮਿਸਾਲ ਹੈ ਜਮੇਲ ਜੀ ਅਜਿਹੀ ਜੀ ਮੰਡੀ ਚ ਸਾਰਾ ਕੰਮ ਆਪ ਲਾ ਰਹੇ ਮੰਡੀ ਦੇ ਸਬਜ਼ੀ ਮੰਡੀ ਦੇ ਆੜ੍ਹਤੇ ਹੀ ਆਪਣੇ ਕਿਸੀ ਦੇਖਿਆ ਤੁਸੀਂ ਗਰੀਬ ਬੱਚਾ ਸਭ ਨੂੰ ਖਿਲਾ ਰਹੇ ਕੀ ਕਹਿਣਾ ਚਾਹੁੰਦਾ ਇਹ ਮੈਂ ਹਰ ਬੰਦੇ ਨੂੰ ਕਹਾਂਗਾ ਵੀ ਕਿੰਨਾ ਵੀ ਹੋਵੇਗੇ ਉਹਨਾਂ ਦਾ ਦਾਨ ਕਰੇ ਬੰਦਾ ਐ ਇਹੀ ਪ੍ਰਾਧਾਨਾਂ ਦੇ ਨਾਲ ਜਾਣਾ ਨੇ ਹੋਰ ਕੋਈ ਕੁਝ ਨਹੀਂ ਜਾਣਾ ਇੱਥੇ ਹੀ ਰਹਿ ਜਾਣਾ ਸਭ ਕੋ ਇੱਥੇ ਨਿਆਣੇ ਫਿਰਦੇ ਹੁੰਦੇ ਨੰਗੇ ਪੈਰ ਐਂਗਲ ਜੀ ਸਮੋਸੇ ਖਾਣੇ ਰੋਟੀ ਚਾਲੀ ਨਿਆਣੇ ਹੁੰਦੇ ਨੇ ਖਾ ਜਾਂਦੇ ਨੇ 40 50 60 ਵੀ ਹੋ ਜਾਂਦੇ 70 ਵੀ ਹੋ ਜਾਂਦੇ ਨੇ ਮੈਂ ਕਹਿੰਦਾ ਬਜ਼ਾਦਵਾ ਦੇ ਰਿਹਾ ਆਪਾਂ ਨੂੰ ਆਪਾਂ ਕੋਈ ਹੋਰ ਨਹੀਂ ਜੇ ਇਹਨੂੰ ਰੱਖੀ ਜਾਵਾਂਗੇ ਬਜ਼ਾਦਵਾ ਨੇ ਇਹੀ ਨਾਲ ਵੇਚਣਾ ਇੱਥੇ ਨਹੀਂ ਸਾਰਾ ਕੋਈ ਪੰਜਾਬ ਬੰਦਾ ਖਾਲੀ ਆਇਆ ਖਾਲੀ ਹੱਤ ਚਲੇ ਜਾਣਾ ਕੱਪੜੇ ਜਾਣੇ ਚਿੱਟਾ ਇੱਕ ਨਾਲ گارਮੈਂਟਰ ਹੋਰ ਕੁਝ ਨਹੀਂ ਖਾਣਾ ਇਹਦੇ ਬੱਚੇ ਨੇ ਇਹ ਮੰਡੀ ਦੇ ਵਿੱਚ ਹੀ ਨਾ ਨਹੀਂ ਆ ਆ ਕਿਹਦੇ ਝੁੱਗਿਆਂ ਦੇ ਅੱਗੇ ਬਦੂ ਮਹੱਲੇ ਬਦੂ ਵਾਲਿਆਂ ਦੇ ਸਾਰੇ ਉਹ ਇਹ ਰੋਸ ਸਵੇਰੇ ਆਉਂਦੇ ਨੇ ਸਵੇਲੀ ਸਵੇਰੀ ਜੀ ਡੇਲੀ ਡੇਲੀ 60 70 ਬੱਚੇ ਸਮੋਸੇ ਖਾ ਜਾਂਦੇ ਨੇ ਇਹ ਸਿਲਸਿਲਾ ਕਿੰਨੇ ਕ ਟਾਈਮ ਤੋਂ ਚੱਲਦਾ ਮੇਰੇ ਕੋਲੇ ਚੱਲਦਾ ਜੀ ਇਹ ਮੈਨੂੰ ਮੈ ਤਾਂ 6-7 ਮਹੀਨੇ ਹੋ ਗਏ ਹਾਂ 6-7 ਮਹੀਨੇ ਦਾ ਲਗਾਤਾਰ 60 ਹੋ ਜਾਂਨ 70 ਹੋ ਜਾਂਨ 65 ਹੋ ਜਾਂਨ 50 ਰਹਿ ਜਾਂਨ ਡੇਲੀ 60 800 ਦਾ ਇਹ 10 ਰੁਪਏ ਦੀ ਪਲੇਟ ਦਿੰਦਾ ਇਹ ਡੇਲੀ ਇਹ ਬਤਾ ਦੋ ਮੈਨੂੰ ਹਿੰਮਤ ਦਿੱਤੀ ਮੈਨੂੰ ਨਾ ਇਹ ਨਹੀਂ ਪਤਾ ਵੀ ਮੈਂ ਇੱਥੇ ਇਹਨਾਂ ਬਾਅਦ ਇਹ ਸਪੈਸ਼ਲ ਪੱਠੀ ਲਾ ਐਸ ਜੀ ਯੇ ਰੱਬ ਮੈਨੂੰ ਹਿੰਮਤ ਮਨਾ ਮੁਰੇ ਬੁਖਤ ਬੁਆ ਮੁਰੇ ਰਹਾ ਮੈਨੂੰ ਇਨਾਂ ਦੇ ਮੈਨੂੰ ਬਾਤ ਸਪੈਸ਼ਲ ਆਦਾ ਵੀ ਕਿ ਨਾ ਮਰਜੀ ਖਵੇ ਫੁੱਲਾ ਹੀ ਲਾਦਾ ਲੰਗ ਰੋਜ਼ ਆ ਰਹੇ ਰੋਜ਼ ਆ ਰਹੇ ਬਾ ਇੱਥੇ ਉਹਨੂੰ ਚੁੱਕ ਕੇ ਚਲੇ ਜਾਣਗੇ ਘਾਟ ਕਿੱਥੇ ਸਬਜੇ ਸਬਜੀਆਂ ਛੜੀਆਂ ਗਲੀਆਂ ਕਿੜੀਆਂ ਬੇਸਾਨ ਸੁਨਦਦੀ ਐ ਚੱਕ ਵਿਚਾਰੇ ਗਰੀਬ ਲੈ ਜਾਣਗੇ ਖਾ ਬਾਬੇ ਬਣਾ ਬਨੋ ਲੈਣਗੇ ਆਪਾਂ ਆਪਾਂ ਬਲਾਵਾ ਮੁਰੇ ਦੁਆ ਕਰਦਾ ਵੀ ਉਹ ਬਲਾਵਾ ਵੀ ਮੈਨੂੰ ਇੰਨੀ ਹਿੰਮਤ ਦੇ ਵੀ ਮੈਂ ਇਹਨਾਂ ਨੂੰ ਸਾਰਿਆਂ ਨੂੰ ਲੰਗ ਲਾਦਾ ਹਾਂ ਫੁੱਲਾ ਲਾਦਾ ਲੰਗ ਇਹਨਾਂ ਨੂੰ ਇਹਨਾਂ ਕਹਿੰਦਾ ਹਰ ਬੰਦੇ ਨੂੰ ਕਹਿੰਦਾ ਹੈ ਵੀ ਕਾਦੀ ਵੀ ਹਮਤ ਦਿੱਤੀਆਂ ਕੋਈ ਕਪੜਾ ਕੋਈ ਪੈਸਾ ਕੋਈ ਚੱਪਲਾ ਜੋ ਵੀ ਹਮਤ ਦਿੱਤੀ ਹੈ ਹਰ ਬੰਦਾ ਇਹਨਾਂ ਦੀ ਮਦਦ ਕਰੇ ਦੇਖੋ ਆਪਾਂ ਹੀ ਨੁਸਾਨੀਆਂ ਦੇ ਨੁਸਾਨ ਘੱਟ ਆਉਗਾ ਨਹੀਂ ਹੋਰ ਕੋਈ ਕੰਮ ਨਹੀਂ ਆਉਂਦਾ ਤੇ ਕੋਈ ਇੱਥੇ ਰਹਿ ਜਾਣਗੇ ਨੁਸਾਨੀਆਂ ਰਹਿ ਕੇ ਇੱਥੇ ਕੋਈ ਬੰਦਾ ਕਿੰਨਾ ਮਾਜੀ ਨਾਲ ਲੈ ਜਾਓ ਕਿੰਨਾ ਮਾਜੀ ਲੋਕ ਏਡਾ ਏਡਾ ਬਣਾ ਕੇ ਛੱਡ ਕੇ ਹਰ ਬੰਦਾ ਬਣਾ ਕੇ ਛੱਡ ਗਿਆ ਆਪਾਂ ਨੇ ਵੀ ਇੱਕ ਦਿਨ ਜਿਲੇ ਜਣੇ ਆਪਣਾ ਇਹ ਕਹਿੰਦੇ ਆ ਵੀ ਕਿਸੇ ਨੂੰ ਕਿਹੜਾ ਵੀ ਕੋਈ ਸਰਦਾ ਪੈਸਾ ਸਰਦਾ ਹੈ ਕੱਪੜਾ ਸਰਦਾ ਇਹ ਨਹੀਂ ਮੈਂ ਕਹਿੰਦਾ ਵੀ ਕਿਸੇ ਨੂੰ ਉਹ ਦੇਵੋ ਖਾਣ ਪੀਣ ਵਾਲੀ ਚੀਜ਼ ਦਿਓ ਕੱਪੜਾ ਦਿਓ ਕਿਸੇ ਨੂੰ ਪੈਸਾ ਦਿਓ ਪੈਸੇ ਨਾਲ ਦਾਰੂ ਪੀਓ ਜਾਂ ਕੋਈ ਹੋਰ ਗਲਤ ਕੰਮ ਕਰੋ ਜਾਂ ਤੁਸੀਂ ਜੁੱਤੀ ਦਮੋਗੇ ਜਾਂ ਕੋਈ ਖਾਣ ਪੀਣ ਵਾਲੀ ਦਿਵੋਗੇ ਤੇ ਪੇਟ ਭਰ ਜਾਊ ਕੱਪੜਾ ਦਮੋਗੇ ਪਹਿਨੂਗਾ ਉਹ ਚੁੱਪਲ ਦਮੋਗੇ ਉਹ ਪਹਿਨੂਗਾ ਜਾਨੀ ਕਿ ਪੈਸਾ ਨਾ ਦੇ ਕੋ ਪੈਸਾ ਨਾਲ ਕਿਤੇ ਹੋ ਰੇ ਕੋਈ ਬਲਦਾ ਸੋ ਕਿਤੇ ਮਰਜੀ ਦੇਵੋ ਜਾਨੀ ਦਾਨ ਕਰੋ ਵੱਧ ਵੱਧ ਇਹਨਾਂ ਨੂੰ ਬੇਨੋਦ ਕਮਾਲ ਵੀ ਮੈਂ ਚ ਮੋਸਾਂ ਦੀ ਰੇੜੀ ਲਾਉਣਾ ਜੀ ਮੈਨੂੰ ਹੋ ਗਏ ਜੀ 10 12 ਸਾਲ ਹਾਂ ਜੀ ਇੱਕ ਆਰਤੀ ਨੂੰ ਉਹ ਪੁੱਤ ਸੇਵਾ ਕਰਦਾ ਹਾਂ ਹਾਂ ਜੀ ਹਾਂ ਜੀ ਤੁਸੀਂ ਵੀ ਕਰਦੇ ਮੈਂ ਵੀ ਬਸ ਆਰਤੀਆਂ ਤੋਂ ਸਿਰਫ ਸੌਦੇ ਦੇ ਪੈਸੇ ਲੈਣਾ ਜੀ ਸੇਵਾ ਮੇਰੀ ਹੋ ਆ ਜੀ ਕਿੰਨੇ ਪੁੱਛੇ ਬੱਚੇ 25 ਤੀ ਹੋ ਜਾਂਦੇ ਆ ਜੀ 40 ਵੀ ਹੋ ਜਾਂਦੇ ਆ ਜੀ ਫਰੀ ਵੀ ਖਿਲਾ ਦਿੰਦਾ ਜੀ ਇਹ ਸੇਵਾ ਮਹਾਰਾਜ ਦੋ ਤਿੰਨ ਸਾਲ ਹੋਵੇ ਜਿੱਦਨ ਦਾ ਬਰਿੰਦਾਬਨ ਜਾਣਾ ਸ਼ੁਰੂ ਕੀਤਾ ਜੀ ਉਦੋਂ ਤੋਂ ਸੇਵਾ ਸ਼ੁਰੂ ਆ ਜੀ ਪਹਿਲਾਂ ਹਾਂਜੀ ਹਾਂਜੀ ਮੈਂ ਸਾਢੇ 6 ਵਜੇ ਆਉਣਾ ਹੁੰਦਾ ਜੀ 7 ਵਜੇ ਤੋਂ ਕੰਮ ਸ਼ੁਰੂ ਕਰਦਾ ਹੁੰਦਾ 11 ਵਜੇ ਦਾ ਘਰੇ ਆ ਜੀ ਇਹ ਬੱਚੇ ਬਸ 10 ਵਜੇ ਤੱਕ ਆ ਹੀ ਜਾਂਦੇ ਆ ਜੀ ਤਰੀ ਬੱਚੇ ਔਰ ਸਾਰੇ ਹਾਂਜੀ ਹਾਂਜੀ ਇਹ ਸਾਰੇ ਸੰਗਾਲੇ ਦੇ ਵੀ ਨੇ ਜੀ ਕੁਝ ਬਾਹਰੋਂ ਵੀ ਆ ਜਾਂਦੇ ਆ ਜੀ ਇੱਕ ਬਾਜ਼ਾਰ ਤੋਂ ਵੀ ਭਗਤ ਆਉਂਦਾ ਹੁੰਦਾ ਜੀ ਉਹ ਵੀ ਖਾ ਜਾਂਦਾ ਹੁੰਦਾ ਹਾਂ ਜੀ ਅੱਗੇ ਵੀ ਚੱਲ ਜਾਈਏ ਬਸ ਸਾਰਾ ਭਗਵਾਨ ਦਾ ਨਾਮ ਸ਼ਿਵ ਭਗਵਾਨ ਦਾ ਨਾਮ